ਲੀਡਰ ਲੰਘਦੇ ਵੀ ਆ ਰੋਡ ਥਾਣੀ ਤੇ ਪਤਾ ਨਹੀਂ ਉਹਨਾਂ ਨੂੰ ਸ਼ਰਮ ਆਉਂਦੀ ਆ ਜਾਪਦੀ, ਪਰ ਖਲੋਂਦੇ ਨਹੀਂ ਆ ਸ਼ਰਮ ਦੇ ਮਾਰੇ। ਉਹਨਾਂ ਵੇਖ ਵੀ ਲਿਆ ਵੀ ਸੇਵਾ ਚੱਲਣ ਡਈ ਆ, ਇਹ ਨਹੀਂ ਕਿਸੇ ਨੇ ਹਮਦਰਦੀ ਜਗਾਈ ਵੀ ਤੁਸੀਂ ਸੋਹਣਾ ਕਰਨ ਡੇ ਜੇ।
ਫਤਿਹਗੜ ਚੂੜੀਆਂ ਤੋਂ ਵਾਇਆ ਭਾਲੋਵਾਲੀ ਬਟਾਲਾ ਨੂੰ ਜਾਂਦੀ ਸੜਕ ਦੀ ਨਰਕ ਭਰੀ ਹਾਲਤ ਨੂੰ ਦੇਖਦਿਆਂ ਲੋਕ ਖੁਦ ਸੜਕ ਬਣਾਉਣ ਲਈ ਹੋਏ ਮਜਬੂਰ। ਪਿੰਡ ਖਹਿਰਾ ਕਲਾਂ ਦੇ ਵਾਸੀਆਂ ਦੇ ਸਹਿਯੋਗ ਨਾਲ ਬਾਬਾ ਬੁੱਢਾ ਸਾਹਿਬ ਸੇਵਾ ਸੁਸਾਇਟੀ ਲੱਖਾਂ ਰੁਪਏ ਖਰਚ ਕੇ ਖੁਦ ਬਣਾ ਰਹੀ ਹੈ ਸੜਕ। ਲੋਕਾਂ ਨੇ ਵੱਖ-ਵੱਖ ਸਰਕਾਰਾਂ ਤੇ ਰਾਜਨੀਤਿਕ ਪਾਰਟੀਆਂ ਨੂੰ ਲਗਾਈ ਫਟਕਾਰ। ਫਤਿਹਗੜ ਚੂੜੀਆਂ ਤੋਂ ਵਾਇਆ ਭਾਲੋਵਾਲੀ ਬਟਾਲਾ ਨੂੰ ਜਾਂਦੀ ਸੜਕ ਦੀ ਅੱਤਮੰਦੀ ਹਾਲਤ ਤੋਂ ਲੋਕ ਡਾਢੇ ਦੁਖੀ ਅਤੇ ਪਰੇਸ਼ਾਨ, ਜਿਸ ਨੂੰ ਦੇਖਦੇ ਹੋਏ ਪਿੰਡ ਖਹਿਰਾ ਕਲਾਂ ਦੇ ਨੌਜਵਾਨਾਂ ਵੱਲੋਂ ਪਿੰਡ ਦੇ ਸਹਿਯੋਗ ਨਾਲ ਬਣਾਈ ਗਈ ਬਾਬਾ ਬੁੱਢਾ ਸਾਹਿਬ ਸੇਵਾ ਸੁਸਾਇਟੀ ਵੱਲੋਂ ਲੋਕਾਂ ਦੇ ਸਹਿਯੋਗ ਨਾਲ ਲੱਖਾਂ ਰੁਪਏ ਖਰਚ ਕੇ ਸੜਕ ਨੂੰ ਬਣਾਉਣ ਦਾ ਬੀੜਾ ਚੁੱਕਿਆ ਹੈ। ਬਾਬਾ ਬੁੱਢਾ ਸਾਹਿਬ ਸੇਵਾ ਸੁਸਾਇਟੀ ਦੇ ਮੈਂਬਰਾਂ ਨੇ ਗੱਲਬਾਤ ਕਰਦਿਆਂ ਦੱਸਿਆ ਕਿ ਪਿਛਲੇ ਕਈ ਸਾਲਾਂ ਤੋਂ ਸੜਕ 'ਚ ਵੱਡੇ ਵੱਡੇ ਟੋਏ ਅਤੇ ਖੱਡੇ ਪਏ ਹੋਏ ਹਨ ਅਤੇ ਇਸ ਨਾਲ ਬਹੁਤ ਸਾਰੀਆਂ ਜਾਨਾਂ ਵੀ ਜਾ ਚੁੱਕੀਆਂ ਹਨ ਅਤੇ ਵੱਡੀ ਗਿਣਤੀ 'ਚ ਲੋਕਾਂ ਦੇ ਐਕਸੀਡੈਂਟ ਨਾਲ ਕਈ ਲੱਖਾਂ ਰੁਪਏ ਦੇ ਵਾਹਨ ਵੀ ਨੁਕਸਾਨੇ ਜਾ ਚੁੱਕੇ ਹਨ ਅਤੇ ਇਲਾਕੇ ਦੇ ਪਿੰਡ ਵਾਲਿਆਂ ਨੇ ਸਮੇਂ-ਸਮੇਂ ਦੀਆਂ ਵੱਖ-ਵੱਖ ਸਰਕਾਰਾਂ ਨੂੰ ਸੜਕ ਬਣਾਉਣ ਲਈ ਅਨੇਕਾਂ ਵਾਰ ਅਰਜ਼ੋਈ ਕੀਤੀ ਹੈ, ਪਰ ਕਿਸੇ ਵੱਲੋਂ ਵੀ ਇਸ ਸੜਕ ਵੱਲ ਧਿਆਨ ਨਹੀਂ ਦਿੱਤਾ ਗਿਆ। ਉਹਨਾਂ ਕਿਹਾ ਕਿ ਇਸ ਸੜਕ ਨਾਲ ਤਿੰਨ ਹਲਕੇ ਜੁੜਦੇ ਹਨ, ਜਿਨ੍ਹਾਂ ਵਿੱਚ ਫਤਿਹਗੜ੍ਹ ਚੂੜੀਆਂ, ਮਜੀਠਾ ਅਤੇ ਬਟਾਲਾ ਹਨ ਅਤੇ ਵੱਡੀ ਗਿਣਤੀ 'ਚ ਲੋਕਾਂ ਦਾ ਅੰਮ੍ਰਿਤਸਰ ਵੀ ਆਉਣਾ ਜਾਣਾ ਹੈ ਅਤੇ ਬਹੁਤ ਸਾਰੇ ਲੋਕ ਡੇਰਾ ਬਾਬਾ ਨਾਨਕ ਕੋਰੀਡੋਰ ਉੱਪਰ ਵੀ ਜਾਂਦੇ ਹਨ, ਪਰ ਕੋਈ ਵੀ ਸਰਕਾਰ ਸੜਕ ਵੱਲ ਧਿਆਨ ਨਹੀਂ ਦਿੰਦੀ, ਜਿਸ ਕਾਰਨ ਸੜਕ ਦੀ ਮੰਦੀ ਹਾਲਤ ਨੂੰ ਸੁਧਾਰਨ ਲਈ ਸੜਕ ਦੀ ਖੁਦ ਸੇਵਾ ਸੁਸਾਇਟੀ ਪੈਸੇ ਲਗਾ ਕੇ ਹਾਲਤ ਸੁਧਾਰ ਰਹੀ ਹੈ। ਉਹਨਾਂ ਆਮ ਆਦਮੀ ਪਾਰਟੀ ਦੀ ਮੌਜੂਦਾ ਸਰਕਾਰ ਕੋਲੋਂ ਮੰਗ ਕਰਦੇ ਹੋਏ ਕਿਹਾ ਕਿ ਸੜਕ ਨਵੇਂ ਸਿਰੇ ਤੋਂ ਆਧੁਨਿਕ ਢੰਗ ਨਾਲ ਨਵੀਂ ਬਣਾਈ ਜਾਵੇ ਤਾਂ ਜੋ ਲੋਕਾਂ ਦੀਆਂ ਮੁਸ਼ਕਲਾਂ ਹੱਲ ਹੋ ਸਕਣ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਪਿੰਡ ਖੈਰੇ ਕਲਾਂ ਤੋਂ ਬੋਲਣ ਡੇ ਆ ਤੇ ਵਾਹਿਗੁਰੂ ਧੰਨ ਧੰਨ ਪੂਰਨ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਸੇਵਾ ਸੁਸਾਇਟੀ ਵੱਲੋਂ ਅਸੀਂ ਜੋ ਇਹ ਆਰੰਭਿਆ ਵਾ ਕਾਰਜ, ਇਹ ਆ ਵੀ ਸੜਕ ਸਾਡੀ ਬਹੁਤ ਜ਼ਿਆਦੀ ਮਾੜੀ ਸੀ। ਸਾਨੂੰ ਸਰਕਾਰਾਂ ਤੇ ਇਹ ਹੀ ਵੀ ਚਲੋ ਵਿਆਹ ਪੁਰਬ ਗੁਰੂ ਨਾਨਕ ਪਾਤਸ਼ਾਹ ਦਾ ਲੰਘਿਆ ਵਾ ਤੇ ਅਸੀਂ ਸਰਕਾਰਾਂ ਗਾੜੀ ਬੜੀ ਅਪੀਲ ਕੀਤੀ ਆ ਜਾ ਕੇ ਵੀ ਸਾਡੀ ਜਿਹੜੀ ਆ ਵਿਆਹ ਪੁਰਬ ਬਟਾਲੇ ਬਾਬਾ ਜੀ ਦਾ ਜਿਹੜਾ ਬਰਾਤ ਸੀ ਤੇ ਸਾਡੀ ਸੜਕ ਬਣਾਈ ਜਾਵੇ। ਕਿਸੇ ਨੇ ਸਾਡੀ ਸੁਣਵਾਈ ਨਹੀਂ ਕੀਤੀ। ਫਿਰ ਬਾਬੇ ਸ੍ਰੀ ਚੰਦ ਦਾ ਮੇਲਾ ਜੀ, ਇੱਧਰ ਬਹੁਤ ਜ਼ਿਆਦਾ ਸੰਗਤ ਆਉਂਦੀ ਆ, ਉਹਨਾਂ ਨੂੰ ਵੀ ਬੜੀ ਪਰੇਸ਼ਾਨੀ ਆਈ ਆ। ਹੁਣ ਧੰਨ ਧੰਨ ਪੂਰਨ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਦਾ ਸਾਲਾਨਾ ਜੋੜ ਮੇਲਾ ਵਾ, ਫਿਰ ਵੀ ਅਸੀਂ ਸਰਕਾਰਾਂ ਗਾੜੀ ਰੌਲਾ ਪਾਇਆ ਵੀ ਸਾਡੀ ਸੜਕ ਬਣਾਈ ਜਾਵੇ, ਸਾਡੀ ਕਿਸੇ ਨੇ ਸਾਰ ਨਹੀਂ ਲਈ। ਹੁਣ ਬਾਬਾ ਬੁੱਢਾ ਸਾਹਿਬ ਸੇਵਾ ਸੁਸਾਇਟੀ ਖੈਰਿਆਂ ਵੱਲੋਂ ਆਪਾਂ ਜਿਹੜੀ ਆ ਸੇਵਾ ਕਰਨ ਡੇ ਆ ਤੇ ਸਾਰੀ ਸੰਗਤ ਦਾ ਧੰਨਵਾਦ ਆ, ਸੰਗਤ ਨੇ ਆਣ ਕੇ ਤੇ ਸੇਵਾ 'ਚ ਹਿੱਸਾ ਪਾਇਆ ਵਾ। ਤੇ ਲੀਡਰ ਲੰਘਦੇ ਵੀ ਆ ਰੋਡ ਥਾਣੀ ਤੇ ਪਤਾ ਨਹੀਂ ਉਹਨਾਂ ਨੂੰ ਸ਼ਰਮ ਆਉਂਦੀ ਆ ਜਾਪਦੀ, ਪਰ ਖਲੋਂਦੇ ਨਹੀਂ ਆ ਸ਼ਰਮ ਦੇ ਮਾਰੇ। ਉਹਨਾਂ ਵੇਖ ਵੀ ਲਿਆ ਵੀ ਸੇਵਾ ਚੱਲਣ ਡਈ ਆ, ਇਹ ਨਹੀਂ ਕਿਸੇ ਨੇ ਹਮਦਰਦੀ ਜਗਾਈ ਵੀ ਤੁਸੀਂ ਸੋਹਣਾ ਕਰਨ ਡੇ ਜੇ। ਜਿਹੜੀਆਂ ਸਰਕਾਰਾਂ ਨਾਲ ਇਹਨਾਂ ਦਾ ਫਾਇਦਾ ਕੀ ਆ? ਅਸੀਂ ਟੈਕਸ ਦਿੰਨੇ ਆ, ਅਸੀਂ ਹਰ ਚੀਜ਼ ਦਿੰਨੇ, ਕੀ ਗੱਲ ਅਸੀਂ ਪਾਕਿਸਤਾਨ ਵਿੱਚ ਆ? ਸਾਡਾ ਪਿੰਡ ਹੈਗਾ ਜਾਂ ਖਹਿਰਾ, ਵਾਇਆ ਸਾਡਾ ਭਾਲੋਵਾਲੀ ਆ। ਇਹ ਜਿਹੜੀ ਅਲੀਵਾਲ ਨੂੰ ਸੜਕ ਜਾਂਦੀ ਆ, ਬਟਾਲੇ ਦੇ, ਅਲੀਵਾਲ ਤੋਂ ਹੋ ਕੇ ਬਟਾਲੇ ਜਾਂਦੀ ਏ, ਬਹੁਤ ਜ਼ਿਆਦਾ ਮਾੜਾ ਹਾਲ ਆ। ਸਾਡੀ ਪ੍ਰਸ਼ਾਸਨ ਗਾੜੀ ਇਹ ਬੇਨਤੀ ਆ ਵੀ ਸਾਡੀ ਸਾਰ ਲਈ ਜਾਵੇ, ਮਿੱਟੀ ਪਾ ਕੇ ਤੇ ਥੋੜਾ ਬਹੁਤਾ ਅਸੀਂ ਟੋਏ ਜਿਹੜੇ ਆ ਪੂਰੇ ਆ, ਬਾਕੀ ਸਰਕਾਰ ਨੂੰ ਸਾਡੀ ਸਾਰ ਲੈਣੀ ਚਾਹੀਦੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿੰਨਾ ਚਿਰ ਹੋ ਗਿਆ ਸਰ ਭਾਜੀ ਆ ਸੜਕ ਬਣੀ ਨੂੰ?
ਸੜਕ ਜਿਹੜੀ ਆ ਇਹਨੂੰ ਬਣੀ ਨੂੰ ਵਾਹਵਾ ਹੀ ਟਾਈਮ ਹੋ ਗਿਆ ਵਾ।
7-8 ਸਾਲ ਹੋ ਗਏ।
7-8 ਸਾਲ ਦੇ ਕਰੀਬ ਟਾਈਮ ਹੋ ਗਿਆ ਵਾ।
ਉਦੋਂ ਵੀ ਮਟੀਰੀਅਲ ਪੂਰਾ ਨਹੀਂ ਪਿਆ।
ਤੇ ਸੜਕ ਜਿਹੜੀ ਆ ਬਣੀ ਆ, ਬਣੀ ਵੀ ਇਸ ਤਰ੍ਹਾਂ ਵਾ ਵੀ ਅੱਗੇ ਬਣ ਗਈ ਆ ਤੇ ਪਿੱਛੋਂ ਟੁੱਟਣ ਲੱਗ ਪਈ ਆ ਤੇ ਅੱਖਾਂ 'ਚ ਘੱਟਾ ਹੀ ਪਿਆ ਆ। ਤੇ ਸੜਕ ਇੰਨੀ ਖਰਾਬ ਆ ਵੀ ਰਸਤੇ ਦੇ ਵਿੱਚ ਜੇ ਕੋਈ ਜਾਂਦਾ ਵਾ ਤੇ ਉਹ ਆਪਣੀ ਲੁੱਟਾਂ ਖੋਹਾਂ ਵੀ ਬਹੁਤ ਹੁੰਦੀਆਂ ਵਾ। ਸੜਕ ਮਾੜੀ ਕਰਕੇ ਲੁਟੇਰੇ ਨੁੱਕਰਾਂ 'ਚ ਲੁਕੇ ਲਾਗੇ ਹੁੰਦੇ ਆ ਤੇ ਬੜੀਆਂ ਹੀ ਵਾਰਦਾਤਾਂ ਹੁੰਦੀਆਂ ਵਾ। ਸੜਕ ਖਰਾਬ ਕਰਕੇ ਬਹੁਤ ਜ਼ਿਆਦਾ ਮੁਸ਼ਕਲ ਆ।
ਤੁਸੀਂ ਕਿਸ ਨੂੰ ਜ਼ਿੰਮੇਵਾਰ ਮੰਨਦੇ ਜੀ?
ਪ੍ਰਸ਼ਾਸਨ ਹੈ ਜ਼ਿੰਮੇਵਾਰ, ਸਰਕਾਰਾਂ ਜ਼ਿੰਮੇਵਾਰ ਹੈ, ਟੈਕਸ ਲੈ ਰਹੀਆਂ ਨੇ ਕਿ ਇਹ ਇੱਥੋਂ ਦੇ ਜਿਹੜੇ ਲੋਕ ਨੇ ਇਹ ਟੈਕਸ ਵੀ ਪੂਰਾ ਦਿੰਦੇ ਆ, ਇਹਨਾਂ ਨੂੰ ਕਿਹੜੇ ਟੈਕਸ ਦੀ ਮਾਫੀ ਆ ਤੇ ਲੰਘਣ ਲੱਗਿਆ ਇਹ ਮੁਸ਼ਕਲਾਂ ਦੇ ਵਿੱਚ ਆ ਰਹੇ ਆ, ਸਾਧਨ ਸਾਡੇ ਟੁੱਟ ਰਹੇ ਆ।
ਕੀ ਮੰਗ ਕਰਦੇ ਜੀ ਸਰਕਾਰ ਤੋਂ?
ਸਰਕਾਰ ਕੋਲੋਂ ਇਹੋ ਮੰਗ ਕਰਨੇ ਆ ਵੀ ਸਾਨੂੰ ਜਿਹੜਾ ਵਾ ਜਾਂ ਤੇ ਸਾਨੂੰ ਟੈਕਸ ਮਾਫ ਕਰ ਦੇਵੇ ਜੋ ਸਾਡੇ ਕੋਲੋਂ ਇਲਾਕੇ ਦੇ ਲੋਕਾਂ ਕੋਲ ਲੈਂਦੀ ਆ, ਹਰ ਇੱਕ ਚੀਜ਼ ਤੇ ਟੈਕਸ ਲੈ ਰਹੀ ਆ, ਤੇ ਉਹ ਜਾਂ ਮਾਫ ਕਰਦੇ, ਨਹੀਂ ਬਣਾਉਣਾ ਤੇ ਅਸੀਂ ਉਗਰਾਹੀ ਕਰਕੇ ਬਣਾ ਲੈਂਦੇ ਆ ਜੀ। ਅਸੀਂ ਸੰਗਤ ਵੱਲੋਂ ਉਗਰਾਹੀ ਕਰਕੇ ਪਿੰਡਾਂ ਤੋਂ ਇਕੱਠਾ ਕਰਕੇ ਚੰਦਾ ਤੇ ਅਸੀਂ ਸੜਕ ਬਣਾ ਲੈਂਦੇ ਆ। ਅਸੀਂ ਤੇ ਇਹੋ ਕਹਿ ਸਕਦੇ ਆ ਜੀ।
ਇਹ ਸੰਸਥਾ ਹੈ?
ਇਹ ਸੰਸਥਾ ਨੌਜਵਾਨਾਂ ਦੀ ਸੰਸਥਾ ਹੈ ਜੀ, ਬਾਬਾ ਬੁੱਢਾ ਸਾਹਿਬ ਜੀ ਸੇਵਾ ਸੁਸਾਇਟੀ। ਇਹ ਪਿੰਡ ਖਹਿਰਾ ਤੇ ਬਲਾਕ ਫਤਿਹਗੜ ਚੂੜੀਆਂ। ਇਹ ਸੰਸਥਾ ਵੱਲੋਂ ਜਿਹੜੇ ਆ ਵਿਕਾਸ ਦੇ ਕਾਰਜ ਜਾਂ ਪਿੰਡ ਦੇ ਵਿੱਚ ਕੋਈ ਗਰੀਬ ਲੋੜਵੰਦ ਆ ਜਿਹਦਾ ਨਹੀਂ ਕੋਈ ਆਸਰਾ, ਉਹਦੀ ਵੀ ਮਦਦ ਕਰਦੇ ਆ।
ਤੇ ਖਹਿਰਾ, ਤਹਿਸੀਲ ਬਟਾਲਾ, ਡਿਸਟ੍ਰਿਕਟ ਗੁਰਦਾਸਪੁਰ। ਇਹ ਜੋ ਬਟਾਲੇ ਤੋਂ ਫਤਿਹਗੜ੍ਹ ਬੱਸ ਜਾਂਦੀ ਹੈ, ਸੜਕ ਜਾਂਦੀ ਆ ਵਾਇਆ ਭਾਲੋਵਾਲੀ, ਅਲੀਵਾਲ ਤੋਂ ਲੈ ਕੇ ਭਾਲੋਵਾਲੀ ਤੱਕ ਇਹਦਾ ਐਡਾ ਮਾੜਾ ਹਾਲ ਆ ਵੀ ਤੁਰਨ ਵਾਲੇ ਬੰਦੇ ਨੂੰ ਵੀ ਪੈਰ ਧਰ ਕੇ ਵੇਖਣਾ ਪੈਂਦਾ ਵੀ ਕਿਤੇ ਮੈਂ ਟੋਏ 'ਚ ਡਿੱਗ ਨਾ ਪਵਾਂ। ਤੇ ਜਦੋਂ ਕਿਤੇ ਮੀਂਹ ਪਿਆ ਹੁੰਦਾ ਆ, ਉਦੋਂ ਤੇ ਅੱਧੀਆਂ ਅੱਧੀਆਂ ਗੱਡੀਆਂ ਡੁੱਬੀਆਂ ਹੁੰਦੀਆਂ ਟੋਇਆਂ ਦੇ ਵਿੱਚ। ਤੇ ਸਰਕਾਰਾਂ ਨੇ ਨਹੀਂ ਵੇਖਿਆ ਕੁਝ ਵੀ, ਤੇ ਹੁਣ ਟੋਏ ਸਾਡੇ ਨੌਜਵਾਨ ਜੇਸੀਬੀ ਲੈ ਕੇ ਤੇ ਆਪ ਪੂਰਨ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।